ਸਾਹਿਬ, ਕੀ ਕਹੋਗੇ, ਅੱਜ sukhbir singh badal ਇੱਥੇ ਪਹੁੰਚੇ, ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ ਅਕਾਲੀ ਦਲ ਵੱਲੋਂ?
ਵੇਖੋ, ਅੱਜ ਜਿਹੜਾ ਧਰਨਾ ਲੱਗਿਆ ਬਠਿੰਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਸੱਦੇ ਉੱਤੇ, ਇਹ ਹੁਣ ਦੇ ਧਰਨਿਆਂ ਨਾਲੋਂ ਸਭ ਤੋਂ ਵੱਡਾ ਹੈ। ਲੋਕੀ ਬੜੇ ਹੀ ਹੁੰਮ ਹੁਮਾ ਕੇ ਆਪਦੇ ਚਾਅ ਦੇ ਨਾਲ ਇੱਥੇ ਆਏ ਨੇ। ਸੋ ਗਰਮੀ ਦੇ ਚੱਕਰ 'ਚ।
ਤਬੀਅਤ ਠੀਕ ਹੈ?
ਹਰਮਨ, ਪਾਣੀ ਦੇ, ਪਾਣੀ
ਪਾਣੀ ਲਿਆ ਯਾਰ ਹੋਰ।
ਗੱਡੀ ਮੰਗਾ ਲਓ ਹਰਮਨ, ਹਰਮਨ ਗੱਡੀ ਮੰਗਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਾੜਾ ਹਵਾ ਖੁੱਲ੍ਹਾ ਕਰ ਦੇ।
ਭਾਈ ਭਾਈ, ਕਾਰ ਚ ਬਾਈਟ ਕਰ ਲੈਂਦੇ, ਕਾਰ ਚ ਕਰ ਲੈਂਦੇ।
ਹਾਂ, ਕੋਈ ਨਹੀਂ, ਕੋਈ ਨਹੀਂ, ਆਰਾਮ ਕਰੋ ਜੀ।
ਵੀਡੀਓ ਕਰ ਲਈ, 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 ਵੀਡੀਓ ਕਰ ਲਈ। ਓਏ ਓਏ, ਇਹਨੂੰ ਚੱਕ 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 ਚੱਕ, ਸ਼ਾਰਟ ਵੀਡੀਓ। ਮਲੂਕੇ ਨੂੰ ਅਟੈਕ ਹੋ ਗਿਆ। ਨੇੜੇ ਹੋ ਜੀ, ਨੇੜੇ ਹੋ ਜੀ, ਮਾੜਾ ਜਿਹਾ। ਨੇੜੇ ਹੋ ਜਾ, ਨੇੜੇ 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 ਨੇੜੇ। ਅੱਗੇ ਹੋ ਜਾ ਵੀਰੇ, ਅੱਗੇ ਹੋ ਜਾ, ਅੱਗੇ ਹੋ ਜਾ।
ਗੱਡੀ 'ਚ ਬੈਠੋ ਜੀ, ਗੱਡੀ 'ਚ ਬੈਠੋ, ਪੂਰੇ ਬਿਠਾਓ।
ਬਾਈ ਜੀ, ਪਿੱਛੇ ਪਿੱਛੇ ਹੋ ਜਾ ਮਾੜੀ।
ਹਰਮਨ।